ਪਾਤੀ।
ਕੋਲੋਂ ਦੁੱਕੀ ਪਾ ਕੇ ਬਾਛੇ ਦਾ ਫਾਈਨਲ ਬੰਨ ਗਿਆ।
ਬੰਨ ਗਿਆ।
ਇਹ ਬਾਈ ਚੜ੍ਹਦੇ ਲਹਿੰਦੇ ਚ ਨਹੀਂ, ਬਾਕੀ ਗਰੁੱਪ ਵਾਲਿਆਂ ਤੋਂ ਕਿਸੇ ਤੋਂ ਪੁੱਛ ਲਓ ਵੀ ਇਹ ਫੈਸਲਾ ਗਲਤ ਹੈ, ਦੁਬਾਰੇ ਵੰਡਿਆ ਜਾਊ ਤਾਂ।
ਠੀਕ ਹੈ। ਬਾਈ।
ਲੈ ਚੱਲੀ ਜਾਂਦਾ ਹੈ। ਬਾਈ ਤੁਸੀਂ ਯਾਰ ਮੇਰੇ ਕੋਲੇ ਦਸ ਗਰੁੱਪ ਚੱਲਦੇ ਆ, ਦਸ ਗਰੁੱਪਾਂ 'ਚ ਪੁੱਛ ਲਓ ਤੁਸੀਂ ਵੀ ਦੋ ਵਾਸੇ ਮੰਗ ਮੰਗਣ ਵਾਲੇ ਕੋਲੇ ਹੈ, ਥੱਲੇ ਦੋ ਵਾਸੇ ਆ ਗਏ।
ਉਰੇ ਆ, ਉਰੇ ਆ। ਕੀ ਗੱਲ ਹੋਈ ਹੈ ਸਾਰੀ?
ਇਹ ਗੱਲ ਬਾਈ ਐ ਹੋਈ ਹੈ, ਜਿਹੜਾ ਬੰਦਾ ਮੂਹਰੇ ਮੰਗਦਾ ਸੀ ਉਹਨੇ ਵਾਸਾ ਮੰਗਿਆ ਸੀ, ਉਹਦੇ ਕੋਲੇ ਦੋ ਵਾਸੇ ਹੱਥ 'ਚ, ਤੇ ਦੋ ਵਾਸੇ ਬਾਈ ਥੱਲੇ ਆ ਗਏ।
ਠੀਕ ਹੈ। ਠੀਕ ਹੈ ਬਾਈ। ਠੀਕ ਹੈ।
ਥੱਲੇ ਦੋ ਵਾਸੇ ਆ ਗਏ ਤੇ ਪੰਜੀ ਤੇ ਛਿੱਕੀ ਆ ਗਈ, ਤੇ ਉਹ ਬਾਈ ਨੇ ਕੋਲੋਂ ਦੁੱਕੀ ਪਾ ਕੇ ਬਾਛੇ ਦਾ ਫਾਈਨਲ ਬੰਨ ਗਿਆ।
ਕੋਲੋਂ ਦੁੱਕੀ ਪਾਤੀ। ਬੰਨ ਗਿਆ।
ਇਹ ਬਾਈ ਚੜ੍ਹਦੇ ਲਹਿੰਦੇ ਚ ਨਹੀਂ, ਬਾਕੀ ਗਰੁੱਪ ਵਾਲਿਆਂ ਤੋਂ ਕਿਸੇ ਤੋਂ ਪੁੱਛ ਲਓ ਵੀ ਇਹ ਫੈਸਲਾ ਗਲਤ ਹੈ, ਦੁਬਾਰੇ ਵੰਡਿਆ ਜਾਊ ਤਾਂ।
ਠੀਕ ਹੈ। ਬਾਈ ਸੀਪ ਦੇ ਜਾਣਕਾਰ ਬੰਦੇ ਕਮੈਂਟਾਂ ਦੇ ਵਿੱਚ ਦੱਸਣ ਵੀ ਇਹ ਫੈਸਲਾ ਸਹੀ ਹੈ ਜਾਂ ਗਲਤ ਹੈ। ਹੁਣ ਇੱਕ ਟੀਮ ਦਾ ਜਿਹੜੀ ਨੇ ਬਾਦਸ਼ਾਹ ਬੰਨਿਆ ਸੀਗਾ, ਉਹਦਾ ਕਹਿੰਦੇ ਵੀ ਅਸੀਂ ਸਹੀ ਬੰਨਿਆ, ਦੋ ਸਾਡੇ ਹੱਥ 'ਚ ਹੈ। ਦੂਜੀ ਟੀਮ ਕਹਿੰਦੇ ਵੀ ਇਹਨੇ ਰਿਸਕ ਲਿਆ ਹੈਗਾ। ਵੀ ਤੁਸੀਂ ਦੱਸੋ ਹੁਣ ਵੀ ਇਹਦੇ ਵਿੱਚ ਇਹਨਾਂ ਨੂੰ ਪਲਾਂਟੀ ਲੱਗਣੀ ਚਾਹੀਦੀ ਹੈ ਜਾਂ ਦੁਬਾਰੇ ਵੰਡਣੀ ਚਾਹੀਦੀ ਹੈ, ਕੀ ਚੱਕਰ ਕਰਨਾ ਚਾਹੀਦਾ ਹੈ? ਇਸ ਗੱਲ ਦੇ ਉੱਤੇ ਪੂਰਾ ਰੌਲਾ ਪੈ ਚੁੱਕਿਆ ਹੈ। ਆਹ ਦੇਖ ਸਕਦੇ ਹੋ ਤੁਸੀਂ, ਇੱਥੇ ਲਗਭਗ ਪੰਜਾਹ ਜਾਂ ਸੌ ਬੰਦੇ ਆ ਤੇ ਸਾਰੇ ਇਸ ਗੱਲ ਤੇ ਬਹਿਸ ਰਹੇ ਆ ਪੂਰਾ।